ਇਹ ਮਸਤਕ ਜਿਸ ਦੇ ਵਿੱਚ ਇਤਨੀ ਰੂਹਾਨੀਅਤ ਹੈ ਕਿ ਨੰਗਾ ਸਿਰ ਨਹੀਂ ਚਾਹੀਦਾ ਇਹ ਮਸਤਕ ਜਿਸ ਦੇ ਵਿੱਚ ਇਤਨਾ ਅਧਿਆਤਮ ਹੈ ਕਿ ਨੰਗਾ ਨਹੀਂ ਚਾਹੀਦਾ ਇਹ ਮਸਤਕ ਜਿਸ ਦੇ ਵਿੱਚ ਇਤਨਾ ਗਿਆਨ ਹੈ ਇਹ ਮਸਤਕ ਨੰਗਾ ਨਹੀਂ ਚਾਹੀਦਾ ਦਸਤਾਰ ਦਿੱਤੀ ਪਗਾਂ ਦਿੱਤੀ ਤਾਂ ਮਨਸਤਰਾ ਜਿੰਨੇ ਤੁਸੀਂ ਲਿਬਾਸ ਪਹਿਨੇ ਨੇ ਸਭ ਸਮਾਜਿਕ ਹੈ ਇਹ ਸਮਾਜਿਕ ਨਹੀਂ ਹੈ ਇਹ ਧਾਰਮਿਕ ਹੈ ਪੇਸਵਾਸਤੇ ਇਸਲਾਮ ਦੇ ਵਿੱਚ ਵੀ ਲਾਗੂ ਹੈ ਨਮਾਜ਼ ਪੜਨ ਲਈ ਜਾ ਰਹੇ ਹਨ ਨੰਗੇ ਸਿਰ ਨਹੀਂ ਵੇਦ ਮੰਤਰ ਪੜਨ ਲਈ ਜਾ ਰਹੇ ਹਨ ਨੰਗੇ ਸਿਰ ਨਹੀਂ ਪ੍ਰਭੂ ਦੀ ਬੰਦਗੀ ਕਰਨੀ ਹੈ ਨੰਗੇ ਸਿਰ ਨਹੀਂ ਔਰ ਫਿਰ ਸਾਨੂੰ ਹੁਕਮ ਹੋ ਗਿਆ ਕਿ ਇਹ ਤਸਤਾਰ ਨੂੰ ਹਰ ਵਕਤ ਸਜਾ ਕੇ ਰੱਖਣੀ ਹੈ ਇਹ ਧਾਰਮਿਕ ਲਿਬਾਸ ਤੇਰੇ ਮਸਤਕ ਦੇ ਸ੍ਰਸ ਬਣਿਆ ਰਹੇ ਅਧਿਆਤਮਵਾਦ ਬਣਿਆ ਰਹੇ ਕਦਰ ਨਾਰੇ ਪਗਦੇ ਕਦਰ ਨਾਰੇ ਕੇਸਾਂ ਦੇ ਕਿਉਂਕਿ ਸਿਰ ਖਾਲੀ ਹੋ ਗਏ ਗੁਸਤਾਖੀ ਨਾਲ ਅੱਡੀ ਮੈਂ ਕੋਈ ਨਿਰਾਦਰੀ ਨਹੀਂ ਕਰ ਰਿਹਾ ਔਰ ਮੈਂ ਜਿਵੇਂ ਪਹਿਲੇ ਕਿਹਾ ਨਾ ਇੱਕ ਬਾਠੀ ਦੀ ਤਰ੍ਹਾਂ ਪੜ ਕੇ ਤੁਹਾਨੂੰ ਸੁਣਾਈ ਜਾ ਰਿਹਾ ਗਿਲਾ ਜਾ ਕੇ ਪਾਈ ਗੁਰਦਾਸ ਤੇ ਕਰ ਲੈਣਾ ਕੰਦ ਲਾਲ ਤੇ ਕਰ ਲੈਣਾ ਕਲਗੀ ਦਾ ਬਿਲਾਦ ਕਰ ਲੈਣਾ ਮੈਂ ਤੇ ਇੱਕ ਬਾਠੀ ਡੰਡੋਸੀ ਪੜ ਕੇ ਤੁਹਾਨੂੰ ਸਰਵਨ ਕਰਾ ਰਿਹਾ